ਨੀ ਹੋਰ ਕੀ, ਆ ਚੌਗੜ ਆਣ ਕੇ ਇੱਥੇ ਬੈਠਾ ਵਾ। ਮੈਂ ਤੇ ਇੰਨੀ ਤੰਗ ਵਾਂ ਨਾ, ਘਰੋਂ ਨਿਕਲਣ ਵਾਲੀ ਹੋਈ ਆ ਮੈਂ। ਕੀ ਦੱਸਾਂ ਤੈਨੂੰ ਮੈਂ। ਨੀ ਆਹ ਜਿਹੜਾ ਤੇਰਾ ਭਾਜੀ ਆ ਨਾ, ਕਿਤੇ ਇਹ ਨਾ ਮੈਨੂੰ ਡੱਕੇ ਤੇ ਮੈਂ ਇਹਨਾਂ ਨੂੰ ਡੰਡੀਓ ਡੰਡੀ ਭਜਾਵਾਂ। ਮੈਨੂੰ ਸਾਰਾ ਹੀ ਪਤਾ ਵਾ ਭੈਣ, ਮੈਨੂੰ ਸਾਰਾ ਹੀ ਪਤਾ ਵਾ। ਜਦੋਂ ਹੁਣ ਵਿੱਚ ਆਣ ਕੇ ਇੱਥੇ ਰਹਿਣ ਡਏ ਆ, ਤੇ ਮੈਨੂੰ ਕਿਹੜੀ ਚੰਗੀ ਲੱਗਦੀ ਆ ਜਿਹੜੀ ਮੈਨੂੰ ਇੰਨੀਆਂ ਗੱਲਾਂ ਕਰਦੀ ਰਹੀ ਆ। ਤੈਨੂੰ ਪਤਾ ਹੀ ਆ ਨਾ। ਆਹੋ, ਸਾਡੀ ਗਰੀਬੀ ਦਾ ਮਜ਼ਾਕ ਉਡਾਉਂਦੀ ਹੁੰਦੀ ਸੀਗੀ। ਜਦੋਂ ਜਾਣਾ ਉਦੋਂ ਗੱਲਾਂ ਕਰਾ ਕੇ ਝੋਲੀ ਚ ਪਵਾ ਕੇ ਆਪਣੇ ਘਰ ਆ ਜਾਣਾ ਚੁੱਪ ਕਰਕੇ, ਹੈਂ। ਤੇ ਇਹੋ ਹੀ ਰੱਖੀ ਸੀ ਰੱਬ ਤੇ ਆਸ ਵੀ ਚੱਲ ਸਾਡੇ ਵੀ ਕਿਤੇ ਦਿਨ ਚੰਗੇ ਆਉਣਗੇ। ਤੇ ਵੇਖ ਲਾ ਓਦਾਂ ਨੀਤ ਨੂੰ ਮੁਰਾਦਾਂ ਹੁੰਦੀਆਂ, ਹੈਂ। ਅੱਜ ਤੁਰੀ ਫਿਰਨ ਡਈ ਆ ਨਾ ਇੱਥੇ ਸਾਡੇ ਘਰ, ਚੰਗੀ ਹੁੰਦੀ ਤੇ ਆਹ ਦਿਨ ਤਾਂ ਨਾ ਆਉਂਦੇ ਇੱਥੇ। ਨੀ ਕਰਨਾ ਕੁਰਨਾ ਕੀ ਆ, ਹੁਣ ਕਿਹਾ ਹਾਰ ਕੇ ਮੈਂ ਤੇਰੇ ਭਾਜੀ ਨੂੰ ਵੀ ਚੁੱਪ ਕਰਕੇ ਨਾ ਇਹਨਾਂ ਦਾ ਚੌਂਕੇ ਦਾ ਸਮਾਨ ਅੱਡ ਕਰ, ਆਪਣਾ ਸੌਦਾ ਪਾਣੀ ਲਿਆਉਣ ਤੇ ਵਰਤਣ, ਆਪਾਂ ਠੇਕਾ ਨੀ ਗਾ ਲਿਆ। ਨਹੀਂ, ਮੈਂ ਕਹਿ ਤਾ ਕਿ ਮੈਨੂੰ ਡਰ ਥੋੜੀ ਪਿਆ ਸੀਗਾ। ਆਹੋ, ਤੈਨੂੰ ਪਤਾ ਹੀ ਆ ਅਸੀਂ ਕਿੱਡੇ ਕੁ ਸ਼ਾਹੂਕਾਰ ਵਾਂ। ਹਾਂ। ਨੀ ਹੁਣ ਤੂੰ ਕੀ ਕਰਨ ਆਉਣਾ? ਅਜੇ ਨਾ ਆਈਂ, ਅਜੇ ਕੋਈ ਹੱਜ ਨਹੀਂ ਸਾਡੇ ਘਰ ਦਾ। ਹੋਰ ਨਾ ਕੋਈ ਮੰਜਾ ਲੱਭਦਾ ਬਹਿਣ ਨੂੰ, ਨਾ ਗੱਲ ਨਾ ਬਾਤ, ਜਿੱਧਰ ਨੂੰ ਜਾਨੀ ਉਧਰ ਨੂੰ ਉਹ ਗੱਲ ਵਾ, ਰਸ਼ ਹੀ ਪਿਆ ਵਾ। ਮੈਂ ਫੋਨ ਕਰੂੰਗੀ ਜਦੋਂ ਨਿਕਲ ਜਾਣਗੇ ਇੱਥੋਂ, ਫੇਰ ਆਈਂ, ਫੇਰ ਆਵੀਂ ਚਾਰ ਦਿਨ ਆਣ ਕੇ। ਚੰਗਾ, ਚੰਗਾ, ਰੱਖਦੀ ਆ ਫੋਨ ਹੁਣ ਮੈਂ। ਚੰਗਾ, ਸਤਿ ਸ੍ਰੀ ਅਕਾਲ।
ਕਿਹਦੇ ਨਾਲ ਡਏ ਹੋ?
ਨਹੀਂ, ਤੇਰੀ ਮਾਸੀ ਸੀਗੀ, ਹੋਰ ਕੌਣ ਸੀ?
ਕੀ ਆਂਦੇ ਆ?
ਕੁਛ ਨਹੀਂ, ਓਦਾਂ ਹੀ ਪੁੱਛਣ ਡਈ ਵੀ ਕੀ ਹਾਲ ਚਾਲ ਆ। ਉਹ ਹਾਲ ਚਾਲ ਦੱਸਣ ਡਈ ਸੀ ਆਪਣਾ ਕਿ ਜਿਹੜਾ ਹੋਣ ਡਿਆ ਵਾ।
ਲੈ ਹਾਂ, ਕੋਈ ਗੱਲ ਨਹੀਂ ਮੰਮੀ, ਤੁਸੀਂ ਨਾ ਐਵੇਂ ਇੱਧਰ ਉੱਧਰ ਗੱਲ ਨਹੀਂ ਕਰੀਦੀ ਹੋਈਦੀ।
ਤੂੰ ਚੁੱਪ ਕਰ ਜਾ, ਬਹੁਤੀ ਸਿਆਣੀ ਨਾ ਬਣਿਆ ਕਰ।
ਮੈਂ ਮੰਮੀ ਹੁਣੇ ਥੱਲੇ ਆਈ ਹਾਂ। ਕਿ ਉਹ ਬਾਹਰ ਡਏ ਆ ਤਾਈ ਗੋਹਾ ਸੁੱਟਣ।
ਗੋਹਾ ਸੁੱਟਣ ਡਈ ਤੇ ਫਿਰ ਕੀ ਹੋ ਗਿਆ? ਤੂੰ ਤੇ ਐਉਂ ਘਬਰਾਈ ਆ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਵਾ। ਇੱਕ ਨਵੀਂ ਗੱਲ ਆ ਗੋਹਾ ਸੁੱਟਣ ਡਈ ਆ ਤੇ।
ਤੇ ਦੱਸ ਮੰਮੀ, ਚੰਗੇ ਨਹੀਂ ਨਾ ਲੱਗਦਾ ਏਦਾਂ।
ਤੇ ਦੁੱਧ ਪੀਂਦੇ ਚੰਗੇ ਲੱਗਦੇ ਆ, ਦਹੀਂ ਖਾਂਦੇ ਚੰਗੇ ਲੱਗਦੇ ਆ? ਜੇ ਕੰਮ ਕਰ ਲੈਣਗੇ ਮਾਸਾ ਤੇ ਘਸ ਥੋੜੀ ਚੱਲੀ ਆ ਇਹ। ਕੋਈ ਗੱਲ ਨਹੀਂ, ਕਰ ਲੈਣ ਦੇ।
ਚੱਲ ਮੰਮੀ, ਅੱਗੇ ਵੀ ਤਾਂ ਸਨੀ ਕਰਦੇ, ਉਹਨਾਂ ਨੇ ਕਿਹਾ ਤੁਸੀਂ ਚੁੱਕ ਲਿਆ ਕਰੋ ਹਾਂ।
ਕਿਉਂ ਸਨੀ ਚੁੱਕ ਲੇ?
ਵੱਡੇ ਆ, ਏਦਾਂ ਨਾ ਕਰੋ ਤੁਸੀਂ ਉਹਨਾਂ ਨਾਲ।
ਸ਼ਰਨ, ਤੈਨੂੰ ਅਜੇ ਨੀਗਾ ਦੁਨੀਆਦਾਰੀ ਦਾ ਪਤਾ, ਮੈਨੂੰ ਪਤਾ ਵਾ ਮੇਰੇ ਨਾਲ ਕੀ ਕੀ ਬੀਤੀਆਂ ਵਾ। ਮੈਂ ਉਹ ਸਭ ਚੀਜ਼ਾਂ ਦਾ ਬਦਲਾ ਲੈਣਾ ਇਹਦੇ ਕੋਲ। ਜਿੰਨਾ ਚਿਰ ਮੈਂ ਨਾ ਨਾ ਲਿਆ, ਮੇਰੇ ਕਲੇਜੇ ਠੰਡ ਨੀ ਗੀ ਪੈਣੀ।
ਤੂੰ ਮੇਰੀ ਗੱਲ 'ਚ ਨਾ ਬੋਲਿਆ ਕਰ, ਠੀਕ ਆ? ਤੂੰ ਨਿਆਣੀ ਆ ਅਜੇ, ਤੈਨੂੰ ਨੀ ਗੀ ਸਮਝ ਕੋਈ ਵੀ।
ਚੱਲ ਮੰਮੀ, ਮੈਂ ਨਿਆਣੀ ਸਹੀ, ਪਰ ਫਿਰ ਵੀ ਏਦਾਂ ਬੰਦਾ ਚੰਗਾ ਨਹੀਂ ਲੱਗਦਾ। ਅੱਗੇ ਵੀ ਇਹ ਕਰਦੇ ਸੀ ਤੇ ਇਹਨਾਂ ਨੂੰ ਕਹਿਣਾ ਸੀ ਕਰ ਲਿਆ ਕਰਨ ਆਪੇ।
ਨਹੀਂ ਤੇ ਕਿੱਦਾਂ ਚੰਗਾ ਲੱਗਦਾ? ਪਲੰਘ ਤੇ ਬਿਠਾ ਕੇ ਤੇ ਮੂੰਹ 'ਚ ਬੁਰਕੀਆਂ ਪਾ ਫਿਰ ਇਹਨਾਂ ਦੇ, ਹੈਂ?
ਚੱਲ ਓਦਾਂ ਘਰ ਦਾ ਕੰਮ ਕਰਾਉਂਦੇ ਤੇ ਹੈਗੇ ਆ, ਰੋਟੀ ਪਾਣੀ ਦਾ ਸਾਰਾ ਕਰਦੇ ਤੇ ਹੈਗੇ ਆ ਸਾਡੇ ਨਾਲ।
ਉਹ ਵੀ ਕਰਤਾ ਮੈਂ ਅੱਡ ਕੰਮ, ਆਪਣਾ ਲਿਆ ਕੇ ਖਾਣਾ ਉਹਨਾਂ ਨੇ, ਪਕਾਉਣਾ ਖਾਣਾ ਤੇ ਅਸੀਂ ਆਪਣਾ ਬਸ। ਤੇ ਆਹ ਜਿਹੜਾ ਗੋਹੇ ਦਾ ਕੰਮ ਵਾ ਨਾ, ਇਹ ਹਟਾਉਣ ਦੀ ਲੋੜ ਨੀ ਗੀ, ਇਹਨੂੰ ਕਰ ਲੈਣ ਦੇ, ਨਹੀਂ ਤੇ ਫਿਰ ਮੈਂ ਦੁੱਧ ਵੀ ਬੰਦ ਕਰ ਦੇਣਾ ਇਹਨਾਂ ਦਾ। ਫਿਰ ਇਹਨਾਂ ਨੂੰ ਪਤਾ ਲੱਗੂ ਮੁੱਲ ਕਿੱਦਾਂ ਲਿਆਉਣਾ ਦੁੱਧ।
ਚੱਲ ਮੰਮੀ, ਤੁਸੀਂ ਏਦਾਂ ਕਿਉਂ ਕਰਨ ਡੇ ਜੇ? ਤੁਸੀਂ ਤੇ ਉਹਨਾਂ ਵਾਲੀ ਕਰਤੀ ਨਾ ਫੇਰ, ਅੱਗੇ ਤਾਈ ਏਦਾਂ ਕਰਦੀ ਹੁੰਦੀ ਸੀਗੀ, ਹੁਣ ਤੁਸੀਂ ਵੀ ਏਦਾਂ ਡਏ ਜੇ ਕਰਨ।
ਪੁੱਤ, ਮਹਿੰਗਾਈ ਬੜੀ ਆ, ਦੁੱਧ ਕਿੰਨਾ ਮਹਿੰਗਾ, 80 ਰੁਪਏ ਕਿਲੋ ਦੁੱਧ ਵਾ ਮੱਝ ਦਾ, ਲੈਣ ਜਾਓ ਤੇ। ਤੇ ਜੇ ਕੰਮ ਕਰ ਲੈਣਗੇ ਤੇ ਦੁੱਧ ਵਰਤ ਲੈਂਦੇ ਤੇ ਫਿਰ ਕੀ ਆ? ਨਹੀਂ ਜੇ ਮੁੱਲ ਲੈਣਗੇ ਤੇ ਕਿੰਨੇ ਦਾ? ਮੁੱਲ ਲਿਆ ਹੀ ਨਹੀਂ ਜਾਣਾ ਇਹਨਾਂ ਕੋਲ। ਆ ਸੌਦਾ ਨਹੀਂ ਲਿਆਂਦਾ ਜਾਣ ਡਿਆ ਤੇ ਦੁੱਧ ਕਿੱਥੋਂ ਲੈ ਲੈਣਾ ਇਹਨਾਂ ਨੇ? ਹੁਣ ਖੁੱਲਾ ਦਹੀਂ ਖਾਣ ਡੇ, ਖੁੱਲਾ ਦੁੱਧ ਪੀਣ ਡੇ ਆ, ਚਾਵਾਂ ਬਣਾ ਬਣਾ ਪੀਂਦੇ ਆ। ਤੇ ਆਪਾਂ ਕੋਈ ਕਹਿਣ ਥੋੜੀ ਡਏ ਆ। ਚੱਲ ਜੇ ਪਿੰਦਰ ਪੱਠੇ ਪਾਈ ਜਾਂਦਾ ਤੇ ਗੋਹਾ ਸੁੱਟੀ ਜਾਵੇ। ਤੂੰ ਚੁੱਪ ਕਰਕੇ ਨਾ ਬਹੁਤੀ ਸਿਆਣੀ ਨਾ ਬਣਿਆ ਕਰ, ਆਪਣੇ ਕੰਮ ਨਾਲ ਮਤਲਬ ਰੱਖ। ਚੱਲ ਆ ਚੱਲੀਏ।
ਚੱਲ ਮੰਮੀ, ਫਿਰ ਏਦਾਂ ਉਹਨਾਂ ਦੇ ਤੇ ਸਾਡੇ 'ਚ ਕੀ ਫਰਕ ਰਹਿ ਗਿਆ? ਪਹਿਲਾਂ ਉਹ ਏਦਾਂ ਸਾਡੇ ਨਾਲ ਕਰਦੇ, ਹੁਣ ਤੁਸੀਂ ਕਰਨ ਡੈ ਪਏ ਏਦਾਂ ਉਹਨਾਂ ਨਾਲ।
ਨਹੀਂ, ਮੈਂ ਤੇ ਕੁਛ ਕੀਤਾ ਹੀ ਨਹੀਂ ਅਜੇ ਇਹਨਾਂ ਨਾਲ। ਜੋ ਕੁਛ ਇਹਨਾਂ ਨੇ ਕੀਤਾ ਵਾ ਨਾ, ਉਹ ਤਾਂ ਕੋਈ ਕਰ ਹੀ ਨਹੀਂ ਸਕਦਾ। ਕੋਈ ਗੱਲ ਨਹੀਂ, ਐਡੀ ਨਾ ਤੂੰ ਸਿਆਣੀ ਬਣ। ਸੁੱਟਣ ਦੇ ਗੋਹਾ, ਆ ਚੱਲੀਏ ਥੱਲੇ। ਨੀ ਵੇਖਾਂ ਤੇ ਸਹੀ, ਤੇਰੀ ਤਾਈ ਗੋਹਾ ਸੁੱਟਦੀ ਲੱਗਦੀ ਕਿੱਦਾਂ ਦੀ ਆ। ਇਹ ਤੇ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀ ਹੁੰਦੀ, ਹੈਂ? ਦੋ ਦੋ ਤਿੰਨ ਤਿੰਨ ਕੰਮ ਵਾਲੀਆਂ ਰੱਖੀਆਂ ਹੁੰਦੀਆਂ ਸੀ ਇਹਨੇ। ਅੱਜ ਵੇਖ ਲਾ, ਹੈਂ?
ਬਸ ਕਰੋ, ਆ ਜਾਓ ਹੁਣ ਤੁਸੀਂ ਵੀ।
ਉੱਪਰ ਵਾਲੇ ਦੀ ਲਾਠੀ 'ਚ ਆਵਾਜ਼ ਨੀ ਗੀ। ਨੱਕ ਬੜਾ ਉੱਚਾ ਸੀ ਇਹਦਾ, ਇਹ ਤਾਂ ਬੰਦੇ ਨੂੰ ਬੰਦਾ ਨਹੀਂ ਸੀ ਸਮਝਦੀ।
ਤੇ ਉਹ ਗੱਲ ਤੇ ਮੈਂ ਤੁਹਾਨੂੰ ਸਮਝਾਉਣ ਡਈ ਆ ਵੀ ਤੁਸੀਂ ਹੁਣ ਉਹਨਾਂ ਵਾਲੇ ਕੰਮ ਡਏ ਜੇ ਕਰਨ।
ਨਹੀਂ, ਮੈਂ ਰੱਬ ਕੋਲੋਂ ਡਰਨੀ ਆ, ਇਹਦੇ ਵਾਂਗੂ ਰੱਬ ਨਹੀਂ ਭੁੱਲਿਆ ਮੈਨੂੰ। ਚੱਲ ਤੁਰ, ਤੈਨੂੰ ਜ਼ਿਆਦਾ ਹੀ ਗੁੱਸੇ ਆਉਂਦੇ ਆ। ਤੂੰ ਨਾ ਗੁੱਸਾ ਘੱਟ ਹੀ ਕਰਿਆ ਕਰ, ਮੈਨੂੰ ਤੇ ਤੇਰੇ ਤੇ ਵੀ ਗੁੱਸਾ ਚੜ੍ਹਨ ਡਿਆ ਪਿਆ ਵਾ।
ਮੰਮੀ।
ਹਾਂ ਪੁੱਤ।
ਆਹ ਤੁਸੀਂ ਕੀ ਕਰਨ ਡਏ ਹੋ? ਮੈਨੂੰ ਨੀ ਆਹ ਕੰਮ ਚੰਗਾ ਲੱਗਣ ਡਿਆ।
ਚੱਲ ਕੋਈ ਨੀ ਪੁੱਤ, ਹੁਣ ਟਾਈਮ ਤੇ ਕੱਢਣਾ ਹੀ ਹੈ ਨਾ। ਹੁਣ ਜੇ ਨਾ ਸੁੱਟਾਂਗੇ, ਅਗਲੀ ਨੇ ਛੱਤ ਥੱਲੇ ਵੀ ਨੀ ਰਹਿਣ ਦੇਣਾ ਹੈਗਾ।
ਪਰ ਮੰਮੀ, ਮੈਨੂੰ ਵੇਖ ਕੇ ਨਾ ਬੜਾ ਦੁੱਖ ਹੋਣ ਡਿਆ ਵਾ। ਤੁਸੀਂ ਤੇ ਕਦੇ ਇਹੋ ਜਿਹਾ ਕੋਈ ਕੰਮ ਕੀਤਾ ਹੀ ਨਹੀਂ ਸੀ, ਜਿਹੜਾ ਤੁਹਾਨੂੰ ਅੱਜ ਕਰਨਾ ਪੈਣ ਡਿਆ ਵਾ।
ਚੱਲ ਕੋਈ ਨਹੀਂ ਪੁੱਤ, ਕਿਤੇ ਪਿਛਲੇ ਜਨਮ 'ਚ ਪਾਪ ਕੀਤੇ ਹੋਣੇ ਜਿਹੜੇ ਅੱਗੇ ਆ ਗਏ ਨੇ।
ਮੰਮੀ, ਤੁਸੀਂ ਪਿਛਲੇ ਜਨਮ ਦੀ ਗੱਲ ਕਰਨ ਦੇ, ਸਭ ਕੁਝ ਤੇ ਐਰਕੀ ਕੀਤਾ ਵਾ, ਸਾਰਾ ਕੁਝ ਅੱਖਾਂ ਦੇ ਸਾਹਮਣੇ ਹੋਇਆ ਵਾ, ਉਹ ਕੁਝ ਹੀ ਅੱਗੇ ਆਉਣ ਡਿਆ ਵਾ। ਐਵੇਂ ਕਹਿੰਦੇ ਨੇ ਵੀ ਕੁਝ ਵੀ ਕਰੀ ਜਾਓ, ਰੱਬ ਨਹੀਂ ਵੇਖਦਾ। ਮੰਮੀ, ਉਹ ਸਾਰਾ ਕੁਝ ਵੇਖਦਾ ਵਾ। ਬੰਦੇ ਨੂੰ ਸਾਰਾ ਕੁਝ ਇੱਥੇ ਹੀ ਭੁਗਤਣਾ ਪੈਂਦਾ।
ਤੂੰ ਹੁਣ ਨਾ ਮੈਨੂੰ ਬਹੁਤੀਆਂ ਗੱਲਾਂ ਨਾ ਕਹਿ, ਮੈਂ ਤਾਂ ਅੱਗੇ ਹੀ ਬੜੀ ਦੁਖੀ ਆਂ।
ਮੰਮੀ।
ਜਦੋਂ ਤੂੰ ਮੈਨੂੰ ਏਦਾਂ ਆਹਨੀ ਆ ਨਾ, ਫਿਰ ਮੇਰੇ ਕਲੇਜੇ ਨੂੰ ਧੂਹ ਪੈ ਜਾਂਦੀ ਆ। ਕੋਈ ਗੱਲ ਨਹੀਂ, ਮੈਨੂੰ ਕਰਨ ਦੇ ਕੰਮ ਹੁਣ।
ਮੈਨੂੰ ਤੇ ਆਪ ਤੁਹਾਡੇ ਵੱਲ ਵੇਖ ਕੇ ਇੰਨਾ ਦੁੱਖ ਹੋਣ ਡਿਆ ਵਾ ਨਾ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ ਮੰਮੀ, ਕੁਛ ਨਾ ਕੁਛ ਜ਼ਰੂਰ ਕਰਾਂਗੇ, ਫੇਰ ਸਾਡੇ ਚੰਗੇ ਦਿਨ ਆਉਣਗੇ।
ਚੱਲ ਅੱਛਾ ਪੁੱਤ, ਕੋਈ ਗੱਲ ਨਹੀਂ, ਮਾਲਕ ਕਦੇ ਨਾ ਕਦੇ ਤਾਂ ਸੁਣੂਗਾ ਹੀ ਨਾ, ਐਡੀ ਵੀ ਨਹੀਂ ਗੱਲ ਵੀ ਸਾਡੀ ਸੁਣੂਗਾ ਹੀ ਨਾ।
ਆਹੋ, ਚਲੋ ਗਲਤੀਆਂ ਹੋ ਹੀ ਜਾਂਦੀਆਂ, ਇਨਸਾਨ ਹੀ ਗਲਤੀਆਂ ਕਰਦਾ ਵਾ।
ਜਾ ਮੇਰੀ ਪੁੱਤ, ਕੱਪੜੇ ਜਿਹੜੇ ਸੁੱਕਣੇ ਪਏ ਸਾਰੇ ਲਾਹ ਲਾ, ਜੋ ਬਲਾ ਨੇ ਵੇਖ ਲਿਆ ਨਾ ਤੇ ਬੱਦਲ ਹੋਇਆ ਵਾ, ਤੇ ਦਬਦਬ ਸਾਂਭ ਲਾ ਮੇਰੀ ਧੀ, ਮੈਂ ਥੋੜਾ ਸੁੱਟ ਕੇ ਆ ਜਾਂਦੀ।
ਤੁਸੀਂ ਮੰਮੀ ਏਦਾਂ ਨਾ ਕਿਹਾ ਕਰੋ, ਜੇ ਉਹਨਾਂ ਨੇ ਕਿਤੇ ਸੁਣ ਲਿਆ ਨਾ ਤੁਹਾਡੇ ਮੂੰਹੋਂ ਏਦਾਂ ਦੀਆਂ ਗੱਲਾਂ, ਉਹਨਾਂ ਨੇ ਔਖੇ ਹੋ ਜਾਣਾ ਵਾ।
ਚੱਲ ਕੋਈ ਨਹੀਂ ਪੁੱਤ, ਨਹੀਂ ਕਹਿੰਦੀ, ਮੈਂ ਤਾਂ ਬਥੇਰੀ ਗੂੰਗੀ ਬੋਲੀ ਹੋਈ ਆ ਵੀ ਜੋ ਕਰਦੀ ਆ ਕਰਨ ਦੇ, ਹੁਣ ਹਾਲੇ ਫਸੇ ਆ, ਸਾਨੂੰ ਹੁਣ ਸੁਣਨੀਆਂ ਹੀ ਪੈਣੀਆਂ ਨੇ। ਜਾ ਮੇਰੀ ਧੀ, ਮੈਂ ਸੁੱਟ ਕੇ ਆ ਗਈ।
ਸੁੱਟ ਕੇ ਆਇਓ ਅੰਮਾ।
ਇੱਥੇ ਬਹਿ ਕੇ, ਘਰ ਹੀ ਆ ਜਾਣਾ ਸੀ ਤੁਸੀਂ। ਆ ਫੜੋ, ਪਾਣੀ ਪੀ ਲਓ। ਕੀ ਸੋਚੀ ਜਾਣ ਡੇ ਇੱਥੇ ਬਹਿ ਕੇ?
ਇਹੋ ਸੋਚਣ ਡਿਆ ਵਾਂ, ਬਾਦਸ਼ਾਹੀ ਕਰਦੇ ਕਰਦੇ, ਗੱਡੀਆਂ ਤੇ ਘੁੰਮਦੇ, ਚੰਗਾ ਖਾਂਦੇ, ਚੰਗਾ ਹੰਢਾਉਂਦੇ, ਕਿੱਥੇ ਆ ਗਏ ਹਾਂ।
ਮੈਂ ਤੁਹਾਨੂੰ ਇੱਕ ਹੋਰ ਦੱਸਾਂ, ਗੋਹਾ ਸੁੱਟਿਆ, ਪੰਜ ਛੇ ਵਾਰੀ ਸਾਬਣ ਨਾਲ ਹੱਥ ਧੋਤੇ ਆ ਤੇ ਓਦਾਂ ਹੀ ਬੋ ਆਉਂਦੀ। ਮੈਂ ਕਿੱਦਾਂ ਰੋਟੀ ਪਕਾਉਂਗੀ? ਮੇਰਾ ਤੇ ਜੀ ਨਹੀਂ ਕਰਦਾ ਚੌਂਕੇ ਵੱਲ ਜਾਣ ਨੂੰ।
ਇਹ ਤਾਂ ਹੁਣ ਮਾਲਕ ਹੀ ਆ, ਜੇ ਕਿਤੇ ਕਿਰਪਾ ਕਰੇਗਾ ਤੇ ਇਹ ਬੋ ਹਟੂਗੀ, ਓਦਾਂ ਹੁਣ ਕੋਈ ਵਾਹ ਨਹੀਂ।
ਕਿਤੇ ਵੇਖਿਓ ਹਾਂ, ਜੇ ਕੋਈ ਗੁੰਜਾਇਸ਼ ਹੋ, ਕਦੇ ਡੈਟੋਲ ਦੀ ਸ਼ੀਸ਼ੀ ਲਿਆ ਕੇ ਦਿਓ।
ਚਲ ਵੇਖੂੰਗਾ ਜੇ ਕਿਤੇ 150 ਰੁਪਈਆ ਕੋਈ ਬਚਿਆ ਤੇ।
ਇੰਨਾ ਦਾ ਕੰਮ ਜ਼ਰੂਰ ਲਿਆਇਓ, ਮੈਂ ਸਾਂਭ ਛੱਡਿਆ ਕਰਾਂਗੀ।
ਬਥੇਰਾ ਭੁੱਲਣਾ ਵਾ ਵੀ ਜੋ ਕੁਝ ਹੋਇਆ ਭੁੱਲ ਜੇ, ਪਰ ਉਦਾਂ ਹੀ ਅੱਖਾਂ ਸਾਹਮਣੇ ਆਉਂਦਾ ਬਾਰ-ਬਾਰ।
ਨਾ ਸੋਚਿਆ ਕਰੋ, ਜੇ ਉਹ ਸਾਡਾ ਹੁੰਦਾ ਨਾ ਤਾਂ ਸਾਡੇ ਕੋਲ ਰਹਿ ਜਾਣਾ ਸੀ। ਹੋ ਸਕਦਾ ਉਹ ਸਾਡਾ ਹੋਵੇ ਹੀ ਨਾ।
ਟਾਈਮ ਟਾਈਮ ਦੀ ਗੱਲ ਆ ਨਾ। ਸੰਨੀ ਮੈਨੂੰ ਅੱਜ ਕਹਿਣ ਡਿਆ ਸੀ, ਕਹਿੰਦਾ ਤਾਇਆ ਜੀ ਆ ਗਾਈਆਂ ਨੂੰ ਗੋਹਾ ਬੜਾ ਲੱਗਾ ਵਾ ਤੇ ਕਿਸੇ ਵੇਲੇ ਟਾਈਮ ਕੱਢ ਕੇ ਤੇ ਚੰਗੀ ਤਰ੍ਹਾਂ ਨਵ੍ਹਾਲ ਦਿਓ, ਸਪਰੇਅ ਇੱਕ ਦਿਨ ਨਾ ਕਰਨ ਜਾਇਓ।
ਵੇਖ ਲੈ ਮੁੰਡੇ ਦੇ ਕੰਮ ਵੀ, ਤੇਰਾ ਫਿਰ ਵੀ ਤਾਇਆ ਲੱਗਦਾ, ਤੂੰ ਤਾਂ ਨਾ ਇੰਨੀ ਗੱਲ ਕਹਿ।
ਜਦੋਂ ਸਮੇਂ ਬਦਲ ਜਾਂਦੇ ਆ ਨਾ, ਉਦੋਂ ਕਈ ਕੁਝ ਵੇਖਣਾ ਪੈਂਦਾ। ਚਲੋ ਉਹਦਾ ਹੁਕਮ ਆ, ਮੰਨਣਾ ਹੀ ਪੈਣਾ।
ਮੁੰਡਾ ਮਾਂ ਦੀ ਮੰਨਦਾ ਵਾ, ਪਿਓ ਦੀ ਨਹੀਂ ਮੰਨਦਾ। ਚਲੋ ਆ ਜਾਓ ਉੱਥੇ ਅੰਦਰ। ਜਾਓ ਧਰੇਕ ਥੱਲੇ ਮੰਜੀ ਡਾਹ ਦਿੰਦੀ।
ਜਦੋਂ ਰੱਬ ਨਾਰਾਜ਼ ਤੇ ਸਾਰੀ ਦੁਨੀਆ ਹੀ ਨਾਰਾਜ਼।
ਆ ਜਾਓ, ਇੱਥੇ ਸੇਕ ਬੜਾ ਜੀ।
ਤੇ ਜੇ ਰੱਬ ਰਾਜੀ ਤੇ ਸਾਰੇ ਨਾਲ। ਚੱਲ ਓ ਮਾਲਕਾ, ਡਰੀਏ ਤੇਰੇ ਤੋਂ।
ਉਹ ਸੰਨੀ।
ਹਾਂਜੀ।
ਮੇਰੀ ਗੱਲ ਸੁਣ, ਮੈਂ ਚੱਲਿਆ ਨਾ 10 ਮਿੰਟ ਸ਼ਹਿਰ ਨੂੰ।
ਹਾਂ।
ਹੈਂ, ਤੇ ਆਹ ਜਿਹੜਾ ਪੈਪ ਆ ਨਾ, ਇਹ ਚੁੱਕ ਕੇ ਤੇ ਉਹ ਜਿਹੜੀ ਮਿੱਟੀ ਵਾਲੀ ਪੈਲੀ ਆ ਨਾ, ਆਹ ਉਰਲੇ ਪਾਸੇ, ਆਹ ਨੁੱਕਰ ਚ ਕਰ ਦੀਂ।
ਹਾਂ ਹਾਂ। ਆਹੋ। ਉਹੀ ਵੇਖ ਕੇ ਆਇਆ ਮੈਂ।
ਆਹੋ।
ਤੇ ਕਰਦਾ ਮੈਂ ਚੁੱਕ ਕੇ ਪੈਪ ਉਧਰ ਕੋਈ।
ਆਹੋ, ਕਰ ਦੀਂ। ਇਹ ਤਾਂ ਪੁੱਤ ਉਧਰੋਂ ਲਪੇਟਦਾ ਆਵੀਂ ਤੇ ਇਧਰੋਂ ਲਾ ਲਈਂ ਮਾੜਾ ਜਿਹਾ ਪਾਣੀ ਕੱਢ ਲਈਂ ਵਿੱਚੋਂ, ਉਹ ਝੋਨਾ ਨਾ ਭੰਨ ਦੀਂ।
ਨਹੀਂ ਭੰਨਦਾ।
ਨਿਆਣਿਆਂ ਵਾਲੀ ਨਾ ਕਰ ਛੱਡੀਂ।
ਨਹੀਂ ਨਹੀਂ, ਕੋਈ ਨਹੀਂ ਕਰਦਾ ਮੈਂ।
ਨਾਲੇ ਯਾਰ ਤੇਰੇ ਨਾਲ ਨਾ ਇੱਕ ਪੁੱਤ ਗੱਲ ਕਰਨੀ ਸੀ।
ਹਾਂ।
ਮੰਮੀ ਤੇਰੀ ਐਵੇਂ ਕਰੀ ਜਾਂਦੀ ਆ, ਇਹ ਆਊਂ ਆ ਜਾਊਂ, ਸਾਡੇ ਤੇ ਬੋਝ ਵਾ, ਉਹ ਆ, ਜੇ ਰੋਟੀ ਇਹਨਾਂ ਦੀ ਅੱਡ ਕਰਦੀ ਆ, ਉਹ ਕਰਦੀ ਆ, ਜੋ ਕਰਦੀ ਆ। ਉਹ ਮੈਂ ਕਹਿਣ ਡਿਆ ਵੀ ਇਹੋ ਜਿਹੀ ਰੱਬ ਕਿਸੇ ਨੂੰ ਮਾਰ ਮਾਰੇ ਨਾ ਜਿਹੜੀ ਹੁਣ ਇਹਨਾਂ ਨੂੰ ਵੱਜੀ ਆ, ਠੀਕ ਨੀ?
ਉਹ ਡੈਡੀ, ਮਾਰ ਤੇ ਇਹਨਾਂ ਨੂੰ ਜਿਹੜੀ ਵੱਜੀ ਆ, ਪਰ ਹੁਣ ਵੱਜੀ ਵੀ ਇਹਨਾਂ ਦੇ ਕਰਤੱਬੀ ਆ ਨਾ। ਹੁਣ ਕਰਜ਼ਾ ਚੁੱਕ ਚੁੱਕ ਉਦੋਂ ਖਾਈ ਜਾਂਦੇ ਸੀ, ਉਦੋਂ ਸਾਨੂੰ ਵੀ ਇਹ ਬੰਦੇ ਨੂੰ ਬੰਦਾ ਨਹੀਂ ਸਮਝਦੇ, ਤੇਰੇ ਸਾਹਮਣੇ ਹੀ ਇੱਥੇ ਆਉਂਦੇ ਸੀ ਕਿ ਕਿਤੇ ਚਾਹ ਨਹੀਂ ਘੁੱਟ ਪੀਂਦੇ।
ਓਏ ਆਹੋ, ਸਾਨੂੰ ਤਾਂ ਸਮਝਦੇ ਸੀ ਐਵੇਂ ਏਕੜ ਦੁੱਕੜ ਹੀ।
ਏਕੜ ਦੁੱਕੜ ਤੇ ਹੁਣ ਉੱਥੇ ਹੀ ਆਏ ਆ ਨਾ ਇਹ, ਜਿਹੜੀ ਮਾਲਾ ਦੇ ਮਣਕੇ ਸੀ ਉੱਥੇ ਪਰੋਏ, ਪਰੋਏ ਗਏ ਆ।
ਉੱਥੇ ਗੱਲ ਤੇਰੀ ਬਿਲਕੁਲ ਸਹੀ ਆ।
ਠੀਕ ਆ।
ਚੱਲ ਹੁਣ ਜੇ ਪੁੱਤ ਮੇਰੀ ਗੱਲ ਸੁਣ ਲਾ।
ਬਾਕੀ ਤੈਨੂੰ ਡੈਡੀ ਪਤਾ ਮੰਮੀ ਦਿਲ ਦੀ ਨੀਗੀ ਮਾੜੀ, ਉਦੋਂ ਗੁੱਸੇ 'ਚ ਡਈ ਜੋ ਕਰਨ ਡਈ ਆ, ਗੁੱਸੇ 'ਚ ਕਰਨ ਡਈ ਆ, ਕਿਉਂਕਿ ਮੰਮੀ ਨੇ ਵੀ ਤੈਨੂੰ ਪਤਾ ਬੜੀਆਂ ਵਧੀਕੀਆਂ ਕੀਤੀਆਂ, ਕਿੱਦਾਂ ਮਿਹਣੇ ਘਰ ਸੱਦ ਸੱਦ ਮਿਹਣੇ ਮਾਰੇ ਸੀਗੇ। ਹੁਣ ਉਹਦਾ ਟਾਈਮ ਆ, ਹੁਣ ਉਹਨੇ ਅਗਲੀ ਨੇ ਕਰਨੀਆਂ ਨਹੀਂ ਗੱਲਾਂ।
ਉਹ ਚੱਲ ਯਾਰ ਜੇ ਪੁੱਤ ਮੈਂ ਕਹਿਣ ਡਿਆ ਵੀ ਜੇ ਹੁਣ ਉਹ ਆ ਹੀ ਗਏ ਨਾ, ਉਹਨਾਂ ਨੇ ਨਾ ਹੋਰ ਮਹੀਨਾ ਇੱਕ ਦੋ ਆ, ਤੇ ਐਵੇਂ ਨਾ ਅਸੀਂ ਬਦਨਾਮੀ ਕਾਹਲੀ ਖੱਟਣੀ ਆ। ਤੇ ਉਹਨਾਂ ਕੇ ਆਪਣੀ ਮਾਂ ਨੂੰ ਕਹਿ ਅਰਮਾਨ ਨਾਲ ਟਾਈਮ ਜਿਹੜਾ ਕੱਟਣ ਡੇ ਆ ਨਾ, ਉਹਨਾਂ ਨੂੰ ਕੱਟ ਲੈਣ ਦੇ। ਯਾਰ ਰੋਟੀ ਪਾਣੀ ਜਿਹੜੀ ਆ ਨਾ, ਉਹ ਤੇ ਮੈਂ ਪਿੰਦਰ ਨੂੰ ਕਿਹਾ ਸੀ, ਉਹ ਤੇ ਮੈਂ ਕੰਮ ਸਾਰਾ ਕਰਤਾ ਟਿੱਚ, ਅੱਡ ਕਰਾਤਾ ਰੋਟੀ ਪਾਣੀ। ਇਹੋ ਬਹੁਤੀ ਵੱਡੀ ਗੱਲ ਸੀ, ਠੀਕ ਨੀ? ਤੇ ਬਾਕੀ ਹੁਣ ਤੂੰ ਸਿਆਣਾ ਹੀ ਆ, ਤੇ ਜੇ ਹੁਣ ਆ ਹੀ ਗਏ ਤੇ ਪੁੱਤ ਨਾ ਉਹਨਾਂ ਨੂੰ ਥੋੜਾ ਬਹੁਤਾ ਟਾਈਮ ਰਹਿਣ ਦੋ, ਉਹਨਾਂ ਨੇ ਹੋਰ ਅੱਧਾ ਮਹੀਨਾ ਵਾ ਇੱਥੋਂ ਚੱਲੀ ਜਾਣਾ ਵਾ।
ਚਲ ਕੋਈ ਨਹੀਂ ਡੈਡੀ, ਮੈਂ ਵੈਸੇ ਕੋਸ਼ਿਸ਼ ਕਰਦਾ ਮੰਮੀ ਨੂੰ ਸਮਝਾਉਣਾ ਮੈਂ।
ਆਹੋ, ਉਹਨਾਂ ਆਖੀਂ ਵੀ ਨਾ ਕਰਿਆ ਕਰ ਇਸ ਤਰ੍ਹਾਂ, ਚੱਲ ਫੇਰ ਵੀ ਆਪਣੇ ਜੀ ਆ, ਕਿਤੇ ਨਾ ਕਿਤੇ ਲੋੜ ਪੈ ਹੀ ਜਾਂਦੀ ਫੇਰ ਵੀ। ਚੱਲ ਹਜ਼ਾਰ ਸਾਡੇ ਥਾਈਂ 20 ਥਾਈਂ ਮਦਦ ਕੀਤੀ ਉਹਨਾਂ ਨੇ, ਹੈਂ। ਤੇ ਚਲੋ ਹੁਣ ਕੀ ਕਰਨਾ, ਜਦੋਂ ਹੁਣ ਮੱਤ ਤੇ ਪੜਦਾ ਪੈਣ ਗਿਆ ਨਾ, ਬੜੇ ਬੜੇ ਵੱਡਿਆਂ ਦੀ ਪੈ ਜਾਂਦਾ ਵਾ।
ਠੀਕ ਨੀ? ਹੁਣ ਸਭ ਕੁਝ ਖਵਾ ਕੇ ਬੈਠਾ ਤੇ ਹੁਣ ਕਦੀ ਉਹ ਉੱਥੇ ਤੇ ਕਦੀ ਮੈਂ ਆਊਂ, ਕਦੀ ਹੁਣ ਮੈਂ ਕਦੀ ਸਪਰੇਅ ਕਰ ਲਾਂ ਤੇ ਕਿਤੇ ਨਹੀਂ ਤੇ ਵੱਟ ਤੇ ਬਹਿ ਕੇ ਮੇਰਾ ਭਰਾ ਆਰਡਰ ਦਿੰਦਾ ਹੁੰਦਾ ਸੀ, ਉਹ ਫਲਾਣਾ ਕੰਮ ਕਰ ਆਓ, ਉਹ ਢੀਂਗੜਾ ਕਰ ਆਓ। ਤੇ ਹੁਣ ਵੇਖ ਲਾ, ਪੰਪ ਫੜਦੇ ਤੇ ਸਵੇਰੇ ਆਪ ਹੀ ਜਾਣਾ ਪੈਂਦਾ, ਹੁਣ ਕੀ ਕਰਨਾ?
ਕੋਈ ਨਹੀਂ, ਮੈਂ ਕਰਦਾ ਮੰਮੀ ਨਾਲ ਗੱਲ।
ਆਹੋ, ਤੇ ਕੋਈ ਗੱਲ ਨਹੀਂ, ਉਹ ਬਥੇਰੀ ਮਿਹਨਤ ਡਿਆ ਕਰਨ, ਉਹਨੂੰ ਵੀ ਕਿਤੇ ਲੱਗ ਜਾਣਾ ਵਾ ਨੌਕਰੀ ਆ ਦੂਜੇ ਨੇ, ਆਪਣੇ ਪਿੰਦਰ ਨੇ ਵੀ।
ਆਹੋ।
ਉਹ ਵੀ ਡਿਆ ਇੱਥੇ ਮਿਲ ਮੁਲ 'ਚ ਪਤਾ ਆਹੋ, ਤੇ ਆਪਣੀ ਮਾਂ ਨੂੰ ਕਹਿ ਵੀ ਆਖੇ ਲੱਗ ਜਾ, ਨਾ ਕਰ ਇਸ ਤਰ੍ਹਾਂ, ਹੈਂ।
ਆਹੋ, ਚੱਲ ਲੱਭ ਲੈ ਕੋਈ ਕੰਮ ਕਾਰ। ਕੋਈ ਗੱਲ ਨਹੀਂ।
ਤੇ ਚੱਲ ਮੈਂ 10 ਮਿੰਟ ਹੋਵਾਂ ਫਿਰ ਉੱਥੋਂ।
ਹੋ ਆਓ।
ਆਹੋ।
ਹਜੇ ਵੀ ਉਦਾਂ ਹੀ ਗੋਹੇ ਦੀ ਸਮੈਲ ਆਉਣ ਡਈ ਆ।
ਭੈਣ ਜੀ, ਬੋ ਆਉਣ ਡਈ ਹੱਥਾਂ 'ਚੋਂ?
ਆਉਣ ਤੇ ਡਈ ਤੇ ਤਾਂ ਹੀ ਤੇ ਧੋਣ ਡਈ ਆ।
ਤੇ ਮੇਰੀ ਗੱਲ ਸੁਣੋ, ਆਹ ਵਾਸ਼ ਬੇਸਿਨ ਜਿਹੜਾ ਮੈਂ ਗੋਹੇ ਵਾਲੇ ਹੱਥ ਧੋਣ ਵਾਸਤੇ ਨੀ ਲਾਇਆ। ਆਹ ਟੂਟੀ ਲੱਗੀ ਬਾਹਰ, ਉਥੋਂ ਹੱਥ ਧੋ ਜਾ ਕੇ।
ਨੀ ਭੈਣੇ, ਪਹਿਲਾਂ ਬਾਹਰ ਹੀ ਧੋਤੇ ਸੀ, ਦੋ ਤਿੰਨ ਵਾਰੀ ਧੋ ਕੇ ਆਈ ਆ, ਫੇਰ ਇੱਥੋਂ ਆ ਕੇ ਫਿਰ ਚਾਰ ਵਾਰੀ ਧੋਣ ਡਈ, ਹੱਥਾਂ 'ਚ ਫੇਰ ਉਦਾਂ ਗੋਹੇ ਦੀ ਬੋ ਆਉਣ ਡਈ ਆ।
ਇੱਕ ਤੇ ਤੁਸੀਂ ਨਾ ਸਾਰਾ ਟੱਬਰ ਸਾਬਣ ਦੀ ਬੜੀ ਮੱਤ ਮਾਰਦੇ ਜੇ। ਉਧਰ ਆਉਂਦੇ ਸਾਬਣ ਨਾਲ ਹੱਥ ਧੋਂਦੇ, ਉਧਰ ਆਉਂਦੇ ਸਾਬਣ ਨਾਲ ਹੱਥ ਧੋਂਦੇ, ਚਾਕੀ ਜਿਹੜੀ ਸ਼ਾਮਾਂ ਤੱਕ ਪੂਰੀ ਖਤਮ ਕਰ ਦਿੰਦੇ ਆ।
ਭੈਣਾ, ਜੋ ਤੇਰਾ ਜੀ ਕਰਦਾ ਨਾ ਕਹੀ ਜਾ, ਹੁਣ ਸਾਨੂੰ ਤੇਰੀਆਂ ਸੁਣਨੀਆਂ ਹੀ ਪੈਣੀਆਂ ਨੇ।
ਕੰਮ ਜੋ ਉਹੋ ਜਿਹੇ ਕੀਤੇ ਹੋਏ ਫਿਰ ਸੁਣਨੀਆਂ ਤੇ ਆਪੇ ਪੈਣੀਆਂ ਵਾ। ਤੇ ਨਾਲੇ ਮੇਰੀ ਗੱਲ ਸੁਣੋ, ਆ ਇੰਨੇ ਰਗੜਨ ਦੀ ਲੋੜ ਨਹੀਂ ਹੱਥ, ਆਦਤ ਪਾ ਲਓ, ਹੁਣ ਰੋਜ਼ ਹੀ ਸੁੱਟਿਆ ਕਰਨਾ ਵਾ।
ਆ ਵੇ, ਜੇ ਸਾਡੇ ਕੋਲ ਗਲਤੀ ਹੋ ਗਈ, ਸਾਨੂੰ ਮਾਫ ਕਰ ਛੱਡ, ਹੁਣ ਹੀ ਸਾਨੂੰ ਛੱਡ ਦੇ।
ਅੱਛਾ, ਆ ਗਿਆ ਚੇਤਾ ਹੁਣ ਮਾਫੀ ਮੰਗਣ ਦਾ? ਉਹ ਦਿਨ ਯਾਦ ਕਰੋ ਜਦੋਂ ਮੈਂ ਤੁਹਾਡੇ ਘਰ ਜਾਂਦੀ ਹੁੰਦੀ ਸੀ, ਮੈਨੂੰ ਲੋੜ ਹੁੰਦੀ ਸੀ ਕਿਸੇ ਚੀਜ਼ ਦੀ, ਤੇ ਕਿੱਦਾਂ ਮੇਰੀ ਬੇਇੱਜ਼ਤੀ ਕਰਕੇ ਤੇ ਮੈਨੂੰ ਘਰੋਂ ਕੱਢ ਦਿੰਦੇ ਸੀ। ਸਾਰੇ ਰਾਹ 'ਚ ਮੈਂ ਆਉਂਦੀ ਰੋਂਦੀ ਹੁੰਦੀ ਸੀਗੀ ਵੀ ਮੇਰੀ ਜਠਾਣੀ ਹੋ ਕੇ ਤੇ ਮੇਰਾ ਆਹ ਹਾਲ ਕਰਨ ਡਈ ਆ। ਅੱਜ ਪਤਾ ਲੱਗਾ ਨਾ ਆਪਣੇ ਤੇ ਬੀਤੀ ਆ ਤੇ।
ਤੇ ਜਿਹੜੀ ਚੀਜ਼ ਮੰਗਦੀ ਹੈ ਦਿੰਨੀ ਹਾਂ, ਖਾਲੀ ਤੇ ਨਹੀਂ ਨਾ ਕਦੀ ਆਈ। ਉਦਾਂ ਹੀ ਤੈਨੂੰ ਤਾਂ ਚੇਤਾ ਭੁੱਲ ਗਿਆ ਪਹਿਲੀਆਂ ਗੱਲਾਂ ਦਾ।
ਮੈਨੂੰ ਚੇਤਾ ਨਹੀਂ ਭੁੱਲਿਆ, ਜਿਹੜੀਆਂ ਚੀਜ਼ਾਂ ਮੈਨੂੰ ਦਿੰਦੀ ਸੀ ਨਾ, ਔਂਤਰੀਆਂ ਖਰਾਬ ਹੋਈਆਂ, ਉਹ ਮੇਰੇ ਹੱਥ ਤੇ ਰੱਖ ਦੇਣੀਆਂ ਵੀ ਲੈ ਪਾ ਲਾ ਜਾ ਕੇ, ਤੇ ਨਾਲੇ ਬੱਤੀ ਬੱਤੀ ਗੱਲਾਂ ਸੁਣਾ ਦੇਣੀਆਂ। ਕੀ ਗੱਲ ਆ, ਮੈਂ ਨੀ ਤੈਨੂੰ ਆਪਣੇ ਘਰ ਰੱਖਿਆ? ਇਹ ਵੀ ਨੇਕੀ ਯਾਦ ਰੱਖੋ।
ਨੀ ਚੰਗਾ ਭੈਣਾ, ਹੁਣ ਛੱਡ ਛੱਡ ਸਾਨੂੰ, ਕਿ ਜਾਂ ਸਾਡੀ ਹੁਣ ਜਾਨ ਲੈਣੀ ਓ।
ਤੇ ਮੈਂ ਕੀ ਲੈਣਾ ਤੁਹਾਡੀ ਜਾਨ ਲੈ ਕੇ? ਮੈਨੂੰ ਕੀ ਮਿਲਣਾ ਤੁਹਾਡੀ ਜਾਨ ਲੈ ਕੇ, ਹੈਂ? ਕੰਮ ਤੇ ਹੁਣ ਤੁਹਾਨੂੰ ਕਰਨਾ ਹੀ ਪੈਣਾ। ਨਾਲੇ ਤੁਹਾਡੇ ਕੋਲ ਹੈ ਵੀ ਕੀ ਆ ਹੁਣ? ਸਾਰਾ ਕੁਝ ਤੇ ਤੁਸੀਂ ਆਪਣੇ ਹੱਥੀਂ ਬਰਬਾਦ ਕਰ ਲਿਆ ਵਾ। ਹੁਣ ਰੋਵੋ ਆਪਣੀ ਕਿਸਮਤ ਨੂੰ ਹੱਥ ਮਾਰ ਮਾਰ ਕੇ। ਉਦੋਂ ਤੇ ਕਿਤੇ ਰੱਬ ਯਾਦ ਨਹੀਂ ਸੀ। ਅੱਜ ਮੈਂ ਆਹ ਸੂਟ ਪਾਉਣਾ ਤੇ ਅੱਜ ਮੈਂ ਆਹ ਸੂਟ ਪਾਉਣਾ ਵਾ। ਰਿਸ਼ਤੇਦਾਰਾਂ ਦੇ ਵਿੱਚ ਜਾ ਜਾ ਕੇ ਮੇਰੀ ਬੇਇੱਜ਼ਤੀ ਕਰਦੀ ਹੁੰਦੀ ਸੀਗੀ। ਮੈਨੂੰ ਆਪਣੀ ਦਰਾਣੀ ਕਹਿਣ ਤੋਂ ਵੀ ਝਿਜਕਦੀ ਹੁੰਦੀ ਸੀ, ਮੇਰੀ ਦਰਾਣੀ ਨੀ ਗੀ ਇਹ। ਇੰਨੀ ਬੇਇੱਜ਼ਤੀ। ਵੇਖ ਲਾ ਉਦਾਂ ਰੱਬ ਹੈਗਾ ਵਾ ਨਾ, ਆ ਗਈ ਨਾ ਅਕਲ ਟਿਕਾਣੇ ਹੁਣ ਛੇਤੀ। ਉਹਦਾ ਮੈਨੂੰ ਲੋੜ ਨੀ ਗੀ ਬਹੁਤੀਆਂ ਗੱਲਾਂ ਕਰਨ ਦੀ, ਆਪੇ ਯਾਦ ਹੋਣਾ ਚਾਹੀਦਾ ਸਾਰਾ ਕੁਝ।
ਸਾਰਾ ਕੁਝ ਤੇ ਕਰ ਛੱਡਿਆ ਹੀ, ਹੋਰ ਦੱਸ ਕੀ ਕਰਨਾ ਈ? ਘਰੋਂ ਕੱਢ ਦੇ ਹੁਣ ਬਾਹੋਂ ਫੜ ਕੇ, ਇਹੋ ਰਹਿ ਗਿਆ ਈ ਜੇ ਆ ਹੀ ਗਏ ਆ ਤੇਰੇ ਘਰ ਤੇ।